ਦੋਸਤੋ, ਅੱਜ ਤੁਹਾਨੂੰ ਅਸੀਂ ਉਸ ਡੇਰੇ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਉਸ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿੱਥੇ ਇੱਕ ਪਿੰਡ ਕੀ ਨਾਲ ਦੇ ਦਸ ਪਿੰਡ ਵੀ ਚੱਲ ਕੇ ਆਉਂਦੇ ਨੇ ਇਸ ਡੇਰੇ ਦੇ ਵਿੱਚ। ਇਸ ਸਮਾਧ ਤੇ, ਇਸ ਬਾਬਾ ਰਿਖੀ ਰਾਮ ਜੀ ਦੇ ਡੇਰੇ ਤੇ ਜੋ ਵੀ ਕੋਈ ਸੱਚੇ ਮਨ ਨਾਲ ਸੁਖਣਾ ਸੁਖਦਾ ਹੈ ਤਾਂ ਬਾਬਾ ਹਰ ਸੁੱਖ ਕਰਦਾ ਹੈ ਪੂਰੀ। ਤਾਂ ਦ੍ਰਿਸ਼ ਤੁਹਾਨੂੰ ਦਿਖਾਉਣ ਲੱਗਿਆ ਡੇਰਾ ਬਾਬਾ ਰਿਖੀ ਰਾਮ, ਪਿੰਡ ਭੈਣੀ ਜੱਸਾ ਤੇ ਜ਼ਿਲ੍ਹਾ ਬਰਨਾਲਾ। ਦੋਸਤੋ, ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਸੱਚੇ ਮਨ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਸ਼ੇਅਰ ਕਰਨ ਲੱਗੇ ਜੋ ਵੀ ਤੁਸੀਂ ਮਨ ਦੇ ਵਿੱਚ ਸੁੱਖਣਾ ਸੁੱਖੋਗੇ ਕਿ ਬਾਬਾ ਮੇਰਾ ਆਹ ਕੰਮ ਬਣ ਜੇ, ਤਾਂ ਤੁਹਾਡਾ ਉਹੀ ਕੰਮ ਪੱਕਾ ਬਣੇਗਾ। ਤਾਂ ਕਰੋ ਦਰਸ਼ਨ ਡੇਰਾ ਬਾਬਾ ਰਿਖੀ ਰਾਮ ਜੀ ਦੀ ਸਮਾਧ ਦੇ। ਅਸੀਂ ਹੁਣ ਇਸ ਟਾਈਮ ਡੇਰਾ ਬਾਬਾ ਰਿਖੀ ਰਾਮ ਜੀ ਦੀ ਸਮਾਧ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਦੋਸਤੋ। ਤਾਂ ਦੇਖ ਸਕਦੇ ਹੋਗੇ, ਜੋ ਤਸਵੀਰ ਤੁਸੀਂ ਦੇਖ ਰਹੇ ਹੋਗੇ, ਇਹ ਬਾਬਾ ਜੀ ਦੀ ਖੁਦ ਦੀ ਤਸਵੀਰ ਹੈਗੀ ਤੇ ਬਾਬਾ ਜੀ ਤਾਂ ਇਸ ਦੁਨੀਆ ਤੇ ਹੁਣ ਨਹੀਂ ਰਹੇ, ਕਾਫੀ ਸਮੇਂ ਤੋਂ ਬਾਬਾ ਜੀ ਚੋਲਾ ਛੱਡ ਚੁੱਕੇ ਹਨ। ਤਾਂ ਜੋ ਬਾਬਾ ਜੀ ਦੀ ਇੱਥੇ ਸਮਾਧ ਬਣੀ ਵੀ ਹੈ, ਤਾਂ ਪਿੰਡ ਵਾਸੀਆਂ ਵੱਲੋਂ ਇਸ ਸਮਾਧ ਤੇ ਹਰ ਮੱਸਿਆ ਵਾਲੇ ਦਿਨ ਮੱਸਿਆ ਮਨਾਈ ਜਾਂਦੀ ਹੈ, ਕੜਾਹ ਪ੍ਰਸਾਦ ਦੀਆਂ ਦੇਗਾਂ ਸਜਾਈਆਂ ਜਾਂਦੀਆਂ ਨੇ। ਤਾਂ ਭੰਡਾਰੇ ਨੇ ਜਿਹੜੇ ਉਹ ਵੀ ਸਾਲ ਛੇ ਮਹੀਨੇ ਇੱਥੇ ਬਹੁਤ ਵੱਡੇ ਭੰਡਾਰੇ ਆ, ਉਹ ਵੀ ਪਿੰਡ ਵੱਲੋਂ ਤੇ ਆਲੇ ਦੁਆਲੇ ਦੀ ਸੰਗਤ ਵੱਲੋਂ ਉਹ ਵੀ ਇੱਥੇ ਬਹੁਤ ਹੀ ਸਰਦਾ ਭਾਵਨਾ ਦੇ ਨਾਲ ਕਰਵਾਏ ਜਾਂਦੇ ਆ। ਤਾਂ ਦੋਸਤੋ, ਇੱਥੇ ਜੋ ਵੀ ਕੋਈ ਆਪਣੇ ਮਨ ਦੀ ਇੱਛਾ ਸੱਚੇ ਮਨ ਨਾਲ ਕੋਈ ਵੀ ਸੁੱਖ ਸੁੱਖਦਾ ਗਾ ਕਿ ਬਾਬਾ ਮੈਨੂੰ ਨੌਕਰੀ ਮਿਲ ਜੇ, ਬਾਬਾ ਸਾਡਾ ਬੱਚਾ ਕੋਈ ਸਰਕਾਰੀ ਜੌਬ ਤੇ ਲੱਗ ਜੇ, ਫੌਜ 'ਚ ਭਰਤੀ ਹੋ ਜੇ, ਪੁਲਿਸ 'ਚ ਭਰਤੀ ਹੋ ਜੇ, ਤਾਂ ਹਰ ਸੁੱਖਣਾ ਜਿਹੜੀ ਉਹ ਪੂਰੀ ਹੁੰਦੀ ਹੈ। ਜੇਕਰ ਤੁਹਾਨੂੰ ਇਹ ਕੋਈ ਫੇਕ ਲੱਗ ਰਿਹਾ ਗਾ ਵੀ ਅਸੀਂ ਕੋਈ ਝੂਠ ਬੋਲ ਰਹੇ ਹਾਂ, ਤਾਂ ਜਦ ਮਰਜ਼ੀ ਇਸ ਪਿੰਡ ਵਿੱਚ ਆ ਕੇ ਕਿਸੇ ਵੀ ਪਿੰਡ ਦੇ ਮੋਤਬਰ ਤੋਂ ਪੁੱਛ ਸਕਦੇ ਹੋਗੇ। ਪਿੰਡ ਭੈਣੀ ਜੱਸਾ ਦੇ ਕਾਫੀ ਨੌਜਵਾਨ ਆਰਮੀ ਵਿੱਚ ਭਰਤੀ ਹੋਏ ਹਨ, ਪੰਜਾਬ ਪੁਲਿਸ ਵਿੱਚ ਭਰਤੀ ਹੋਏ ਹਨ, ਸਰਕਾਰੀ ਨੌਕਰੀਆਂ ਤੇ ਲੱਗੇ ਹਨ, ਕੋਈ ਟੀਚਰ ਲੱਗਿਆ, ਕੋਈ ਪਟਵਾਰੀ ਲੱਗਿਆ। ਤਾਂ ਇਸ ਜਗ੍ਹਾ ਤੇ ਹਰ ਪਿੰਡ ਦਾ ਹਰ ਇੱਕ ਵਿਅਕਤੀ ਸਵੇਰ ਸ਼ਾਮ ਮੱਥਾ ਟੇਕਣ ਹਰ ਇੱਕ ਆਉਂਦਾ। ਜੋ ਵੀ ਕਿਸੇ ਨੇ ਆਪਣਾ ਕੋਈ ਕਾਰੋਬਾਰ ਆਰੰਭਣਾ ਹੁੰਦਾ ਤਾਂ ਵੀ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੋ ਕੇ ਜਾਂਦਾ, ਫੇਰ ਹੀ ਆਪਦੇ ਕੰਮ ਨੂੰ ਸ਼ੁਰੂ ਕਰਦਾ ਗਾ। ਇੰਨੀ ਸਰਦਾ ਭਾਵਨਾ ਪਿੰਡ ਵਾਸੀਆਂ ਦੀ। ਤਾਂ ਤੁਹਾਨੂੰ ਹੁਣ ਬਾਬਾ ਜੀ ਦਾ ਜੋ ਡੇਰੇ ਦੇ ਵਿੱਚ ਰੂਮ ਬਣਾਇਆ ਗਿਆ, ਤਾਂ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਪੈਰਾਂ ਦੇ ਵਿੱਚ ਪਾਉਣ ਵਾਲੀਆਂ ਖੜੰਮਾਂ, ਜੋ ਪਹਿਲਾਂ ਲੱਕੜ ਦੇ ਬਣੇ ਹੁੰਦੀਆਂ ਸੀਗੀਆਂ ਪੈਰਾਂ ਦੇ ਵਿੱਚ ਪਾਉਣ ਵਾਲੀਆਂ ਚੱਪਲਾਂ, ਤੇ ਬਾਬਾ ਜੀ ਦਾ ਵਸਤਰ ਤੁਹਾਨੂੰ ਦਿਖਾ ਰਹੇ ਹਾਂਗੇ।
ਤੇ ਹੁਣ ਦੋਸਤੋ ਤੁਹਾਨੂੰ ਦਿਖਾ ਰਹੇ ਹਾਂਗੇ ਬਾਬਾ ਜੀ ਦੀ ਉਹ ਪੁਰਾਣੀ ਕੁਰਸੀ ਜਿਸ ਤੇ ਬਾਬਾ ਜੀ ਬੈਠਦੇ ਸਨ। ਤੁਹਾਨੂੰ ਕੱਲੀ ਕੱਲੀ ਪੁਰਾਣੀ ਚੀਜ਼ ਬਾਬਾ ਜੀ ਦੀ ਪਿੰਡ ਵਾਸੀਆਂ ਵੱਲੋਂ ਬਹੁਤ ਹੀ ਸਰਧਾ ਭਾਵਨਾ ਦੇ ਨਾਲ ਸਾਂਭ ਕੇ ਰੱਖੀ ਗਈ ਹੈ, ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੇਵਾਦਾਰ ਇੱਥੇ ਚੌਵੀ ਘੰਟੇ ਡਿਊਟੀ ਤੇ ਡੇਰੇ ਦੇ ਵਿੱਚ ਮੌਜੂਦ ਰਹਿੰਦਾ ਗਾ। ਪਿੰਡ ਵਾਸੀਆਂ ਵੱਲੋਂ ਸੁਬਾਹ ਸ਼ਾਮ ਇੱਥੇ ਜੋਤ ਆ ਜਿਹੜੀ ਬਾਬਾ ਜੀ ਦੀ ਚੱਲਦੀ ਰਹਿੰਦੀ ਹੈਗੀ। ਤਾਂ ਤੁਸੀਂ ਹੁਣ ਦੇਖ ਸਕਦੇ ਹੋ ਵੀ ਬਾਬਾ ਜੀ ਜੋ ਆ ਤੁਹਾਨੂੰ ਸ਼ਸਤਰ ਦਿਖਾ ਰਹੇ ਹੈਗੇ ਅਸੀਂ, ਇਹ ਬਾਬਾ ਜੀ ਇਹਨਾਂ ਦੇ ਸਹਾਰੇ ਚੱਲਦੇ ਸਨ। ਉਹ ਪੁਰਾਣੀਆਂ ਜਿੱਦਾਂ ਖੁੰਡੀ ਕਹਿ ਲਈਏ ਆਪਾਂ ਜਾਂ ਖੁੰਡਾ ਹੁੰਦਾ ਸੀ, ਤਾਂ ਬਾਬਾ ਜੀ ਇਹਨਾਂ ਨੂੰ ਹੀ ਯੂਜ਼ ਕਰਦੇ ਸਨ। ਤਾਂ ਇਹ ਬਾਬਾ ਰਿਖੀ ਰਾਮ ਜੀ ਦਾ ਰੂਮ ਬਣਾਇਆ ਗਿਆ ਗਾ। ਤਾਂ ਇੱਥੇ ਪਲੰਘ ਆ ਜਿਹੜਾ ਉਹ ਵੀ ਬਾਬਾ ਜੀ ਦਾ ਲਾਇਆ ਗਿਆ ਗਾ ਤੇ ਬਾਬਾ ਜੀ ਦੇ ਜੋ ਬਸਤਰ ਸਨ ਉਹ ਵੀ ਇੱਥੇ ਬਹੁਤ ਹੀ ਸਰਧਾ ਦੇ ਨਾਲ ਅੰਦਰ ਸਾਂਭ ਕੇ ਰੱਖੇ ਗਏ ਹਨ। ਤੇ ਜਿਹੜੀ ਸੇਵਾ ਗੀ ਉਹ ਇੱਥੇ ਚੌਵੀ ਘੰਟੇ ਸੇਵਾਦਾਰ ਰਹਿੰਦਾ, ਉਹਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਇੱਕ ਦੋਸਤੋ ਸਾਡੀ ਵੀ ਪੁਰਾਣੀ ਯਾਦਗਾਰ ਬਾਬਾ ਜੀ ਦੀ ਤਸਵੀਰ ਜੋ ਬਣਾਈ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਸਾਡੇ ਸਟੂਡੀਓ ਦਾ ਨਾਮ ਧਾਲੀਵਾਲ ਡਿਜੀਟਲ ਸਟੂਡੀਓ ਹੁੰਦਾ ਸੀ। ਤਾਂ ਅਸੀਂ ਇਹ ਤਸਵੀਰਾਂ ਬਾਬਾ ਜੀ ਦੀਆਂ ਪ੍ਰਿੰਟ ਕਰਵਾ ਕੇ ਜੜਵਾ ਕੇ ਸੰਗਤਾਂ ਨੂੰ ਦਿੱਤੀਆਂ ਗਈਆਂ ਸਨ। ਤਾਂ ਇਹ ਸੇਵਾਦਾਰ ਹਰ ਮੱਸਿਆ ਤੇ ਤੇ ਹਰ ਭੰਡਾਰੇ ਤੇ ਇਹ ਕਮੇਟੀ ਹੈਗੀ ਡੇਰੇ ਦੀ, ਜੋ ਹਰ ਮੱਸਿਆ ਵਾ ਦਾ ਜਦੋਂ ਦਿਹਾੜਾ ਆਉਂਦਾ ਤਾਂ ਇੱਥੇ ਮੱਸਿਆ ਦਾ ਦਿਹਾੜਾ ਜਿਹੜਾ ਉਹ ਬਹੁਤ ਹੀ ਪਿੰਡ ਵਾਸੀਆਂ ਵੱਲੋਂ ਸਰਧਾ ਭਾਵਨਾ ਦੇ ਨਾਲ ਇੱਥੇ ਮਨਾਇਆ ਜਾਂਦਾ ਗਾ। ਤਾਂ ਡੇਰੇ ਦੀਆਂ ਤੁਹਾਨੂੰ ਸਾਰੀਆਂ ਜੋ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਦੋਸਤੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਅੱਗੇ ਸਾਂਝੀ ਕਰੋ, ਵੀਡੀਓ ਨੂੰ ਜਿੰਨਾ ਹੋ ਸਕਦਾ ਓਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪੇਜ ਪੀ ਬੀ ਉੱਨੀ BLACK D ਨੂੰ ਫੋਲੋ ਕਰਿਓ। ਜੇਕਰ YouTube ਤੇ ਵੀਡੀਓ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤੇ ਹੁਣ ਤੁਹਾਨੂੰ ਡੇਰੇ ਦੀ ਬਣਤਰ ਦਿਖਾਉਣੇ ਹੈਗੇ ਵੀ ਕਿੰਨੀ ਜਗ੍ਹਾ ਦੇ ਵਿੱਚ ਇਹ ਡੇਰਾ ਬਣਿਆ ਗਿਆ। ਤੇ ਡੇਰਾ ਦੇਖੋ ਪਿੰਡ ਵਾਸੀਆਂ ਵੱਲੋਂ ਤੇ ਜੋ ਇੱਥੇ ਸੰਗਤ ਆਉਂਦੀ ਹੈ ਉਹਨਾਂ ਦੇ ਸਹਿਯੋਗ ਸਦਕਾ ਡੇਰੇ ਦੀ ਬਣਤਰ ਬਹੁਤ ਵਧੀਆ ਬਣਾਈ ਗਈ ਹੈਗੀ। ਸਾਫ ਸਫਾਈ, ਫੁੱਲ ਬੂਟੇ ਹਰ ਜਗ੍ਹਾ ਪੱਕਾ ਕੀਤਾ ਗਿਆ ਹੈਗਾ। ਤਾਂ ਦੇਖ ਸਕਦੇ ਹੋ ਵੀ ਬਹੁਤ ਵਧੀਆ ਡੇਰਾ ਜਿਹੜਾ ਇਹ ਤਿਆਰ ਕੀਤਾ ਗਿਆ। ਤਾਂ ਹੁਣ ਦੋਸਤੋ ਅੱਜ ਮੱਸਿਆ ਸੀਗੀ, ਮੱਸਿਆ ਦੇ ਦਿਹਾੜੇ ਤੇ ਕੜਾਹ ਪ੍ਰਸਾਦ ਦੀਆਂ ਦੇਗਾਂ ਪਿੰਡ ਵਾਸੀਆਂ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਕਮੇਟੀ ਮੈਂਬਰ ਨੇਗੇ ਜਿਹੜੇ ਉਹ ਹਰ ਮੱਸਿਆ ਦਾ ਦਿਹਾੜਾ ਇੱਥੇ ਮਨਾਉਂਦੇ ਹਨ। ਤਾਂ ਅੱਜ ਮੱਸਿਆ ਦਾ ਦਿਹਾੜਾ ਸੀ, ਤਾਂ ਸਵੇਰੇ ਸਵੇਰੇ ਅਸੀਂ ਵੀ ਗਏ, ਮੈਂ ਵੀ ਪਹੁੰਚਿਆ ਬਾਬਾ ਜੀ ਦਾ ਆਸ਼ੀਰਵਾਦ ਲੈਣ ਦੇ ਲਈ।
ਤਾਂ ਮੈਂ ਉੱਥੇ ਇਹ ਵੀਡੀਓ ਆ ਜਿਹੜੀ ਸ਼ੂਟ ਕੀਤੀ, ਕਿਉਂਕਿ ਹੁਣ ਜਦੋਂ ਮੈਂ ਵੀਡੀਓ ਬਣਾਈ ਸੀ ਉਸ ਸਮੇਂ ਸੰਗਤ ਹਲੇ ਨਹੀਂ ਆਈ ਸੀਗੀ ਡੇਰੇ ਦੇ ਵਿੱਚ, ਤੇ ਜੋ ਕੰਮਾਂ ਕਾਰਾਂ ਤੇ ਜਾਂਦੇ ਸੀ, ਨੌਕਰੀਆਂ ਤੇ ਡਿਊਟੀਆਂ ਤੇ ਲੱਗੇ ਪਏ ਸਨ, ਉਹ ਬਾਬਾ ਜੀ ਦਾ ਸਵੇਰੇ ਜਾਂਦੇ ਹੋਏ ਆਸ਼ੀਰਵਾਦ ਲੈ ਕੇ ਇਸ ਜਗ੍ਹਾ ਤੇ ਮੱਥਾ ਟੇਕ ਕੇ ਤਾਂ ਉਹ ਆਪਣੇ ਕੰਮਾਂ ਤੇ ਚਲੇ ਜਾਂਦੇ ਹਨ। ਤਾਂ ਇਹ ਜਿਹੜੀ ਸੰਗਤ ਆ ਗਈ ਹੁਣ ਇਸ ਟਾਈਮ ਇਹ ਕਮੇਟੀ ਮੈਂਬਰ ਹੀ ਨੇਗੇ। ਉਸ ਤੋਂ ਬਾਅਦ ਇਕੱਠ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਸੀ, ਤਾਂ ਸਵੇਰੇ ਸਵੇਰੇ ਤੁਹਾਨੂੰ ਇਹ ਅੱਜ ਮਨ 'ਚ ਆਇਆ ਵੀ ਵੀਡੀਓ ਬਣਾ ਕੇ ਇੱਕ ਯਾਦਗਾਰ ਆ ਜਿਹੜੀ ਇਹ ਰੱਖੀ ਜਾਵੇ ਸਾਂਭ ਕੇ, ਤਾਂ ਇਹ ਵੀਡੀਓ ਬਣਾਈ ਗਈ ਤੇ ਇਹ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ ਗਾ। ਤੇ ਤੁਸੀਂ ਵੀ ਦੋਸਤੋ ਯਕੀਨ ਮੰਨੋ, ਵਿਸ਼ਵਾਸ ਕਰਕੇ, ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਤੁਸੀਂ ਚੱਲ ਕੇ ਆਵੋ, ਮਨ ਦੀ ਜੋ ਵੀ ਤੁਹਾਡਾ ਕੋਈ ਦਿੱਕਤ ਆਉਂਦੀ ਆ ਹਨਾ, ਹਰ ਤਰ੍ਹਾਂ ਦੀ ਇੱਥੇ ਸੁੱਖਣਾ ਪੂਰੀ ਹੁੰਦੀ ਹੈਗੀ। ਬਾਬਾ ਜੀ ਦੇ ਜੋ ਚੜ੍ਹਾਵਾ ਗਾ ਇੱਥੇ ਜ਼ਿਆਦਾਤਰ ਬਾਬਾ ਜੀ ਦੇ ਸ਼ਰਾਬ ਆ ਜਿਹੜੀ ਮੰਗਲਵਾਰ ਵਾਲੇ ਦਿਨ ਚੜ੍ਹਦੀ ਹੈਗੀ, ਜਾਂ ਫਿਰ ਅਫੀਮ ਜਾਂ ਭੁੱਕੀ ਦਾ ਪ੍ਰਸ਼ਾਦ ਆ ਜਿਹੜਾ ਬਾਬਾ ਜੀ ਨੂੰ ਉਹ ਲੱਗਦਾ ਹੈਗਾ। ਤੇ ਬਾਕੀ ਭੰਡਾਰੇ ਤੇ ਚੌਲਾਂ ਦਾ ਭੰਡਾਰਾ ਚੱਲਦਾ ਹੁੰਦਾ, ਜਲੇਬੀਆਂ ਦਾ ਭੰਡਾਰਾ ਚੱਲਦਾ ਹੁੰਦਾ ਗਾ। ਤੇ ਬਾਕੀ ਸੰਗਤ ਦੀ ਸ਼ਰਧਾ ਹੁੰਦੀ ਹੈਗੀ, ਜੋ ਕੁਝ ਉਹਨਾਂ ਨੇ ਆਪਦੇ ਵੱਲੋਂ ਇੱਥੇ ਤਿਲ ਫੁੱਲ ਕਿਸੇ ਵੀ ਤਰ੍ਹਾਂ ਦਾ ਦਾਨ ਆ ਜਿਹੜਾ ਕਰਨਾ ਹੁੰਦਾ, ਉਹ ਉਸ ਤਰ੍ਹਾਂ ਸੰਗਤ ਇੱਥੇ ਕਰਕੇ ਜਾਂਦੀ ਹੈ। ਤਾਂ ਬਾਬਾ ਜੀ ਦੀਆਂ ਦੇਸੀ ਘਿਓ ਦੀਆਂ ਜੋਤਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ। ਪਿੰਡ ਵਾਸੀਆਂ ਵੱਲੋਂ ਸਵੇਰੇ ਚਾਰ ਵਜੇ ਤੋਂ ਮੱਥਾ ਟੇਕਣਾ ਇੱਥੇ ਸ਼ੁਰੂ ਹੋ ਜਾਂਦਾ ਗਾ, ਬਾਬਾ ਜੀ ਨੂੰ ਭੋਗ ਲਵਾ ਕੇ ਜਾਂਦੇ ਨੇ। ਸਾਰੇ ਪਿੰਡ ਬਹੁਤ ਸ਼ਰਧਾ ਭਾਵਨਾ ਨਾਲ ਬਾਬਾ ਜੀ ਦੀ ਸੇਵਾ ਕਰਦਾ ਗਾ। ਤਾਂ ਜਰੂਰ ਵੀਡੀਓ ਨੂੰ ਹੋਰ ਦੋਸਤਾਂ ਮਿੱਤਰਾਂ ਨਾਲ ਜਰੂਰ ਸਾਂਝੀ ਕਰਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪੇਜ P B ਉੱਨੀ BLACK D ਨੂੰ ਲਾਈਕ ਐਂਡ ਫੋਲੋ ਕਰ ਲਿਓ। YouTube channel ਤੇ ਜੇਕਰ ਵੀਡੀਓ ਦੇਖਦੇ ਹੋ, YouTube channel ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਤਾਂ ਹੁਣ ਦੇਵੋ ਆਗਿਆ, ਸਤਿ ਸ੍ਰੀ ਅਕਾਲ ਜੀ।